ਜੈ ਭੀਮ, ਜੈ ਭਾਰਤ। ਚੌਦਾਂ ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਹੋ ਰਹੀ ਹੈ, ਜਿਸ ਨੂੰ ਲੈ ਕੇ ਫਿਲੌਰ ਹਲਕੇ ਵਿੱਚ ਬਹੁਜਨ ਸਮਾਜ ਪਾਰਟੀ ਪੂਰੇ ਜ਼ੋਰ ਸ਼ੋਰ ਨਾਲ ਇਲੈਕਸ਼ਨ ਲੜ ਰਹੀ ਹੈ ਤੇ ਬਹੁਜਨ ਸਮਾਜ ਪਾਰਟੀ ਦੇ ਜਿੰਨੇ ਵੀ ਕੈਂਡੀਡੇਟ ਖੜੇ ਹੋਏ ਆ, ਉਹਨਾਂ ਵਿੱਚ ਬੜਾ ਜੋਸ਼ ਆ, ਬੜਾ ਉਤਸ਼ਾਹ ਆ ਤੇ ਲਗਾਤਾਰ ਉਹ ਜਿਹੜੀਆਂ ਮੀਟਿੰਗਾਂ ਇਲਾਕੇ ਦੇ ਵਿੱਚ ਕਰ ਰਹੇ ਆ। ਤੇ ਇਹ ਜੇ ਅੱਪਰੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੀ ਗੱਲ ਕਰੀਏ, ਉੱਥੋਂ ਇਹ ਵਿਨੇ ਅਪਰਾ ਜਿਹੜੇ ਸਰਪੰਚ ਆ, ਉਹਨਾਂ ਦੇ ਬ੍ਰਦਰ ਜਿਹੜੇ ਆ ਮਨਜੀਤ ਸਿੰਘ ਜੀਤੀ, ਉਹ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਅਪਰਾ ਤੋਂ ਵੀ ਬਹੁਜਨ ਸਮਾਜ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਆ। ਤੇ ਮੇਰੇ ਨਾਲ ਨੇ ਬਸਪਾ ਦੇ ਸੀਨੀਅਰ ਆਗੂ ਰਾਮ ਸਰੂਪ ਸੋ- ਸਰੋਏ ਜੀ। ਸਰੋਏ ਸਾਹਿਬ, ਜਿਹੜੇ ਇਲੈਕਸ਼ਨ ਚੱਲਦੀ ਹੈ, ਕੀ ਕਹੋਗੇ?
Okay okay.
Democracy ਦੀ ਮੁੱਢਲੀ ਇਕਾਈ ਹੈ ਇਹ ਪੰਚਾਇਤ, ਪੰਚਾਇਤ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ।
ਬਸ ਫਿਰ ਨਾ ਮੈਂ ਮੀਟਿੰਗ ਤੇ, ਮੈਂ ਤੈਨੂੰ ਕਰਾਂ ਫੋਨ।
ਔਰ ਡੈਮੋਕ੍ਰੇਸੀ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬੜੀ ਕਿਰਪਾ ਹੋਈ ਹੈ ਕਿ ਜਿਹੜੇ ਲੋਕਾਂ ਨੂੰ ਕਦੀ ਸਮਾਜ ਦੇ ਅੰਦਰ ਪੁੱਛਿਆ ਨਹੀਂ ਸੀ ਜਾਂਦਾ, ਅੱਜ ਬਾਬਾ ਸਾਹਿਬ ਦੀ ਕਿਰਪਾ ਦੀ ਬਦੌਲਤ ਅੱਜ ਸਾਡੇ ਸਮਾਜ ਵਿੱਚੋਂ M L A, M P, even then Supreme Court ਦੇ ਚੀਫ ਜਸਟਿਸ, ਹਾਈ ਕੋਰਟ ਦੇ justice, parliament member parliament, minister, chief minister ਜਿਹੜੇ ਆ, ਉਹ ਬਾਬਾ ਸਾਹਿਬ ਦੀ ਕਿਰਪਾ ਦੇ ਨਾਲ ਔਰ ਮਾਨਯਵਰ ਕਾਂਸ਼ੀ ਰਾਮ ਜੀ ਦੇ ਅੰਦੋਲਨ ਸਦਕੇ ਅੱਜ ਪੂਰੇ ਦੇਸ਼ ਦੇ ਅੰਦਰ ਇੱਕ ਵੱਡੀ ਮੂਵਮੈਂਟ ਜਿਹੜੀ ਹੈ ਸਮਾਜਿਕ ਪਰਿਵਰਤਨ ਦੀ ਔਰ ਆਰਥਿਕ ਉੱਨਤੀ ਦੀ ਲਹਿਰ ਜਿਹੜੀ ਹੈ, ਉਹ ਵੱਡੇ ਪੱਧਰ ਤੇ ਚੱਲ ਰਹੀ ਹੈ, ਜਿਹਨੂੰ ਭੈਣ ਕੁਮਾਰੀ ਮਾਇਆਵਤੀ ਜੀ ਪੂਰੇ ਦੇਸ਼ ਦੇ ਅੰਦਰ ਬਹੁਤ ਵਧੀਆ ਸੰਕਲਪ ਦੇ ਨਾਲ ਉਹ ਇਹਨੂੰ ਲੈ ਕੇ ਚੱਲ ਰਹੇ ਆ।
ਮੈਂ ਘਰੇ ਆ ਕੇ ਮਿਲੂੰਗਾ ਤੈਨੂੰ।
ਉਹਦੇ ਅਧੀਨ ਹੀ ਅਸੀਂ ਪੰਜਾਬ ਦੇ ਵਿੱਚ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ, ਮੈਨੂੰ ਬੜਾ ਮਾਣ ਹੈ ਕਿ ਪੰਜਾਬ ਦੇ ਵਿੱਚ ਫਿਲੌਰ ਵਿਧਾਨ ਸਭਾ ਇੱਕ ਅਜਿਹੀ ਵਿਧਾਨ ਸਭਾ ਹੈ ਜਿਹਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਪੰਤਾਲੀ ਹਜ਼ਾਰ ਤੋਂ ਜ਼ਿਆਦਾ ਵੋਟਾਂ ਲਈਆਂ, ਜਿਹੜੀਆਂ ਔਨ ਰਿਕਾਰਡ ਹੈ ਕਿ ਪੰਜਾਬ ਨਹੀਂ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ ਔਰ ਕੇਂਦਰੀ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ, ਕੋਈ ਵੀ ਕਾਂਸਟੀਚੁਐਂਸੀ ਪੰਤਾਲੀ ਹਜ਼ਾਰ ਦਾ ਅੰਕੜਾ ਛੂਹ ਨਹੀਂ ਸਕੀ। ਤੇ ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿ ਜਦੋਂ ਸਾਡਾ ਇਹ ਅਪਰਾ ਜ਼ੋਨ, ਜਿੱਥੇ ਮੈਂ ਅੱਜ ਖੜਾ ਹਾਂ, ਅਪਰਾ ਜ਼ੋਨ ਤੋਂ ਇੱਕ ਉਮੀਦਵਾਰ ਸ- ਆਪਣੇ ਅਹ, ਮਨਜੀਤ ਸਿੰਘ ਜੀਤੀ, ਜਿਹੜੇ ਸਾਡੇ ਜਿਹਨੂੰ ਅਸੀਂ ਗੋਲਡਨ ਸਿਟੀ ਵੀ ਕਹਿੰਦੇ ਆ, ਉਸ ਅਪਰੇ ਨਗਰ ਦੇ ਵਿੱਚ ਇਹਨਾਂ ਦੇ ਭਰਾਤਾ ਸ਼੍ਰੀਮਾਨ ਵਿਨੇ ਕੁਮਾਰ ਜੀ ਵੱਡੀ ਲੀਡ ਦੇ ਨਾਲ ਸਰਪੰਚ ਬਣੇ। ਔਰ ਇਸ ਪਰਿਵਾਰ ਦਾ ਜਿੱਥੇ ਬਹੁਜਨ ਸਮਾਜ ਦੇ ਖਿੱਤਿਆਂ ਦੇ ਵਿੱਚ ਬਹੁਤ ਹੀ ਮਾਣ ਦੇ ਨਾਲ ਨਾਂ ਲਿਆ ਜਾਂਦਾ, ਉੱਥੇ ਇਹਨਾਂ ਦਾ ਜਨਰਲ ਵਰਗ ਵਿੱਚ ਵੀ ਬੜਾ ਸਤਿਕਾਰ ਹੈ। ਔਰ ਮੈਨੂੰ ਤਾਂ ਇਉਂ ਲੱਗਦਾ ਹੈ ਕਿ ਇਹ ਲੜਾਈ ਇੱਕ ਪਾਸੜ ਹੋ ਕੇ ਜਾ ਰਹੀ ਹੈ। ਮਨਜੀਤ ਸਿੰਘ ਜੀਤੀ ਨੂੰ ਅਸੀਂ ਜਿੱਤ ਤਾਂ ਪਹਿਲਾਂ ਹੀ ਚੁੱਕੇ ਹਾਂ, ਅਸੀਂ ਤਾਂ ਹੁਣ ਇਸ ਗੱਲ ਦੀ ਲੜਾਈ ਲੜ ਰਹੇ ਹਾਂ ਕਿ ਜਿੱਤ ਦਾ ਅੰਤਰ ਕਿੰਨਾ ਹੋਵੇ, ਕਿਉਂਕਿ ਜਿਹੜੇ ਇਸ ਜ਼ੋਨ ਦੇ ਵਿੱਚ ਪਿੰਡ ਆ ਰਹੇ ਆ, ਲਗਭਗ ਵੀਹ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਉਹ ਬਹੁਜਨ ਸਮਾਜ ਪਾਰਟੀ ਦੀਆਂ।
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ ਦੇ ਵਿੱਚ, ਫਿਲੌਰ ਹਲਕੇ ਵਿੱਚ ਇਹ ਦੇਖਣ ਨੂੰ ਮਿਲਿਆ ਕਿ ਇੱਕ ਪਾਸਲਾ ਪਿੰਡ ਆ, ਉੱਥੇ ਕੈਂਡੀਡੇਟ ਆਜ਼ਾਦ ਸੀਗਾ ਤੇ ਆਮ ਆਦਮੀ ਪਾਰਟੀ ਨੇ ਆਪਣੀ ਲਿਸਟ ਵਿੱਚ ਉਹਦਾ ਨਾਂ ਦੇ ਦਿੱਤਾ।
ਹੂੰ
ਤੇ ਇਸੇ ਤਰ੍ਹਾਂ ਹੋਰ ਵੀ ਕਈ ਜਿਹੜੀਆਂ ਖਬਰਾਂ ਮਿਲੀਆਂ ਆ, ਜਿਸ ਤਰ੍ਹਾਂ ਜਦੋਂ ਇਹ ਗੁਰਾਇਆਂ ਦੇ ਵਿੱਚ ਨਗਰ ਕੌਂਸਲ ਗੁਰਾਇਆਂ ਜਿੱਥੇ ਇਹ ਆਰ ਓ ਸਾਹਿਬ ਬੈਠੇ ਸੀਗੇ, ਉੱਥੇ ਇਹ ਜਿਹੜੀ ਨੋਮੀਨੇਸ਼ਨ ਹੋ ਰਹੀ ਸੀਗੀ ਤਿੰਨ ਵਜੇ ਤੋਂ ਬਾਅਦ ਵੀ ਉੱਥੇ ਆਮ ਆਦਮੀ ਪਾਰਟੀ ਦੇ ਦੋ ਕੈਂਡੀਡੇਟ ਜਿਹੜੇ ਆ ਉਹ ਕੰਧਾਂ ਟੱਪ ਕੇ ਆਪਣੀਆਂ ਫਾਈਲਾਂ ਜਮ੍ਹਾਂ ਕਰਾਉਂਦੇ ਆ, ਜਦ ਕਿ ਦੂਜੀਆਂ ਪਾਰਟੀਆਂ ਵਾਲੇ ਬਾਹਰ ਖੜੇ ਆ।
ਰਾਜਾ ਜੀ, ਇਸ ਗੱਲ ਦਾ ਕੀ ਪ੍ਰਤੱਖ ਨੂੰ ਪ੍ਰਮਾਣ ਕੀ, ਜਿਹੜੀ ਰੂਲਿੰਗ ਪਾਰਟੀ ਹੋਵੇ ਜੇ ਉਹਨਾਂ ਨੂੰ ਕੈਂਡੀਡੇਟ ਹੀ ਨਾ ਲੱਭਣ ਤਾਂ ਇਹ ਤਾਂ ਸਰਕਾਰ ਦੀ ਸਿੱਧੀ ਹਾਰ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਆਮ ਲੋਕਾਂ ਦਾ ਨਾਅਰਾ ਦੇ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ।
ਹੂੰ
ਲੇਕਿਨ ਪੁੱਛਣਾ ਚਾਹੁੰਦੇ ਹਾਂ ਆਮ ਆਦਮੀ ਸਰਕਾਰ ਨੂੰ ਵੀ ਜਿਹੜੇ ਕਹਿੰਦੇ ਸੀ ਅਸੀਂ ਇੱਕ ਇੱਕ ਹਜ਼ਾਰ ਰੁਪਈਆ ਬੀਬੀਆਂ ਦੇ ਖਾਤੇ 'ਚ ਪਾਉਣਾ, ਮੈਨੂੰ ਫਿਲੌਰ ਵਿਧਾਨ ਸਭਾ ਹਲਕੇ ਦੀ ਤਾਂ ਕੀ, ਪੂਰੇ ਪੰਜਾਬ ਵਿੱਚ ਇੱਕ ਲੇਡੀ ਖੜ੍ਹੀ ਕਰ ਦਿਓ ਜਿਹਦੇ ਖਾਤੇ 'ਚ ਇੱਕ ਹਜ਼ਾਰ ਰੁਪਈਆ ਆਇਆ ਹੋਵੇ।
ਹੂੰ
ਔਰ ਜਿੰਨਾ ਤੂਫਾਨ ਝੂਠ ਆਮ ਆਦਮੀ ਪਾਰਟੀ ਨੇ ਬੋਲਿਆ, ਇਸ ਤੋਂ ਜ਼ਿਆਦਾ ਕੋਈ ਪੋਲੀਟੀਕਲ ਪਾਰਟੀ ਝੂਠੀ ਨਹੀਂ ਹੋ ਸਕਦੀ।
ਹੂੰ।
ਫਿਲੌਰ ਦੇ ਵਿੱਚ ਤਾਂ ਹਾਲ ਇਹ ਹੈ ਕਿ ਇੱਥੇ ਇੰਚਾਰਜਾਂ ਦੀਆਂ ਵੀ ਲਾਈਨਾਂ ਲੱਗੀਆਂ, ਇੱਕ ਇੰਚਾਰਜ ਜਿਹੜਾ ਮਤਲਬ ਲਿਖਤੀ ਪੜ੍ਹਦੀ ਹੈ, ਦੂਜੇ ਜਿਹੜੇ ਪਿੱਛੇ ਆ ਮਤਲਬ ਪੰਜ ਸੱਤ ਦੀ ਲਾਈਨ ਲੱਗੀ ਹੋਈ ਹੈ ਕਿ ਅਸੀਂ ਵੀ ਇੰਚਾਰਜ ਹਾਂ। ਆਮ ਆਦਮੀ ਪਾਰਟੀ ਦਾ ਇੰਨਾ ਬੁਰਾ ਹਾਲ ਹੈ ਵਿਧਾਨ ਸਭਾ ਹਲਕਾ ਫਿਲੌਰ ਦੇ ਵਿੱਚ, ਤੇ ਮੈਂ ਸਮਝਦਾ ਕਿ ਹਾਲਾਤ ਰੂਲਿੰਗ ਪਾਰਟੀ ਜਿਹਨੂੰ ਕੈਂਡੀਡੇਟ ਨਾ ਮਿਲਣ, ਇਸ ਤੋਂ ਵੱਡੀ ਨਿਰਾਸ਼ਾ ਕੀ ਹੋ ਸਕਦੀ ਹੈ।
ਪਰ ਜੇ ਦੂਜੇ ਪਾਸੇ ਆਪਾਂ ਦੇਖੀਏ, ਬਹੁਜਨ ਸਮਾਜ ਪਾਰਟੀ ਦੀ ਗੱਲ ਕਰੀਏ, ਉਹਨਾਂ ਦੇ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ ਦੋ ਦੋ ਕੈਂਡੀਡੇਟ, ਦੋ ਦੋ ਤਿੰਨ ਤਿੰਨ ਕੈਂਡੀਡੇਟ ਦੇ ਦਾਅਵੇਦਾਰ ਆ ਵੀ ਉਹ ਕਹਿੰਦੇ ਸਾਨੂੰ ਟਿਕਟ ਦਿਓ, ਸਾਨੂੰ ਦਿਓ, ਜਿਹੜੀ ਕਿ ਦੂਜੀਆਂ ਜਿਹੜੀਆਂ ਪਾਰਟੀਆਂ ਉਹਨਾਂ ਨੂੰ ਉਮੀਦਵਾਰ ਨਹੀਂ ਮਿਲ ਰਿਹਾ।
ਉਮੀਦਵਾਰ ਨਹੀਂ ਮਿਲ ਰਹੇ। ਦੂਜੀ ਜਿਹੜੀ ਵੱਡੀ ਤਾਕਤ ਕਾਂਗਰਸ ਹੈ, ਉਹ ਇੱਕ ਪਾਸੇ ਸਾਬਕਾ ਮੁੱਖ ਮੰਤਰੀ ਚੰਨੀ ਲੱਗਾ ਲੱਤਾਂ ਖਿੱਚਣ, ਦੂਜੇ ਪਾਸੇ ਬਿਕਰਮ ਚੌਧਰੀ ਜਿਹਦੀ ਮਾਂ ਨੂੰ ਕਾਂਗਰਸ ਨੇ ਟਿਕਟ ਨਹੀਂ ਦਿੱਤੀ, ਉਹਨੇ ਬੀਜੇਪੀ ਤੋਂ ਖੜ੍ਹੀ ਕਰ ਦਿੱਤੀ।
ਹੂੰ ਹੂੰ
ਯਾਨੀ ਫਿਲੌਰ ਵਿਧਾਨ ਸਭਾ ਦਾ ਹਲਕਾ ਦਾ ਇਦਾਂ ਦੇ ਹਾਲਾਤ ਬਣ ਗਏ ਆ, ਮੈਨੂੰ ਲੱਗਦਾ ਕਿ ਅਸੀਂ ਦੋਨੋਂ ਬਲਾਕ ਸੰਮਤੀਆਂ, ਰੁੜਕਾ ਤੇ ਵੀ, ਫਿਲੌਰ ਤੇ ਵੀ ਅਸੀਂ ਕਬਜ਼ਾ ਕਰਾਂਗੇ ਔਰ ਟੋਟਲ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਕੈਂਡੀਡੇਟ ਆ, ਉਹ ਬਹੁਜਨ ਸਮਾਜ ਪਾਰਟੀ ਹਾਥੀ ਦੇ ਨਿਸ਼ਾਨ ਤੇ ਜਿੱਤ ਕੇ ਜ਼ਿਲ੍ਹਾ ਪ੍ਰੀਸ਼ਦ ਦੇ ਵੀ ਕਬਜ਼ਾ ਕਰੂ।
ਜਿਹੜੀ ਕਾਂਗਰਸ ਵਿੱਚ ਫੁੱਟ ਆ, ਇੱਕ ਤੁਹਾਡਾ ਵਿਕਰਮਜੀਤ ਚੌਧਰੀ ਨਾਲ, ਇੱਕ ਚਰਨਜੀਤ ਚੰਨੀ ਨਾਲ ਆ, ਕੀ ਲੱਗਦਾ ਵੀ ਸਤਾਰਾਂ ਦਸੰਬਰ ਨੂੰ ਜਿਹੜਾ ਰਿਜ਼ਲਟ ਆਊਗਾ, ਉਹਦੇ ਵਿੱਚ ਕਾਂਗਰਸ ਕਿੱਥੇ ਨਜ਼ਰ ਆਉਂਦੀ ਤੁਹਾਨੂੰ?
ਹੂੰ। ਉਹਦੇ ਵਿੱਚ ਮੈਨੂੰ ਤਾਂ ਲੱਗਦਾ ਕਿ ਅਹ, ਕਾਂਗਰਸ ਦਾ ਮਤਲਬ ਨਾਮ ਨਿਸ਼ਾਨ ਹੀ ਨਹੀਂ ਕਿਤੇ ਰਹਿਣਾ, ਕਿਉਂਕਿ ਕਾਂਗਰਸ ਦੇ ਵਿੱਚ ਐਡੀ ਵੱਡੀ ਬਗਾਵਤ ਹੋ ਗਈ ਹੈ ਕਿ ਇੱਕ ਪਾਸੇ ਚੰਨੀ ਦਾ ਮੁੰਡਾ ਮਿਲਨ ਪੈਲਸ ਮੀਟਿੰਗ ਕਰਦਾ, ਚੌਧਰੀ ਸੰਤੋਖ ਦਾ ਮੁੰਡਾ ਫਿਲੌਰ ਮੀਟਿੰਗ ਕਰਦਾ, ਉਹੀਓ ਬੰਦੇ ਉਧਰ ਜਾਂਦੇ, ਉਹੀਓ ਬੰਦੇ ਉਧਰ ਜਾਂਦੇ ਆ, ਲੇਕਿਨ ਕਿਸੇ ਨੂੰ ਕੁਝ ਨਹੀਂ ਪਤਾ ਕਿ ਸਾਡੀ ਸਪੋਰਟ ਕੌਣ ਕਰਦਾ ਹੈ, ਕਾਂਗਰਸ ਪਾਰਟੀ ਦਾ ਕੈਂਡੀਡੇਟ ਕੌਣ ਹੈ। ਲੋਕ ਦੁਬਿਧਾ ਵਿੱਚ ਹੈ ਤੇ ਆਮ ਆਦਮੀ ਪਾਰਟੀ ਦਾ ਇਹ ਹਰ ਇੱਕ ਨੂੰ ਕੈਂਡੀਡੇਟ ਹੀ ਨਹੀਂ ਲੱਭ ਰਹੇ। ਬਹੁਜਨ ਸਮਾਜ ਪਾਰਟੀ ਬਹੁਤ ਵੱਡੇ ਪੱਧਰ ਦੀ ਆਤਮ ਵਿਸ਼ਵਾਸ ਨਾਲ ਔਰ ਆਤਮ ਬਲ ਦੇ ਨਾਲ ਔਰ ਲੋਕਾਂ ਦੇ ਵਿਸ਼ਵਾਸ ਦੇ ਨਾਲ ਅਸੀਂ ਇਸ ਅਖਾੜੇ ਵਿੱਚ ਹਾਂ ਔਰ ਚੌਦਾਂ ਤਰੀਕ ਨੂੰ ਰਿਜ਼ਲਟ ਜਿਹੜਾ ਹੈ, ਉਹ ਬਹੁਜਨ ਸਮਾਜ ਪਾਰਟੀ ਦੇ ਪੱਖ 'ਚ ਆਏਗਾ, ਕੋਈ ਦੋ ਰਾਵਾਂ ਨਹੀਂ। ਅਸੀਂ ਮਤਲਬ ਆਪਣਾ ਜੋ ਵੱਡੇ ਮਾਰਜਨ ਨਾਲ ਜਿੱਤ ਕੇ ਬਹੁਜਨ ਸਮਾਜ ਪਾਰਟੀ ਦੀ ਝੋਲੀ 'ਚ ਪਾਵਾਂਗੇ, ਬਹਿਨ ਕੁਮਾਰੀ ਮਾਇਆਵਤੀ ਔਰ ਸਤਿਕਾਰਯੋਗ ਅਵਤਾਰ ਸਿੰਘ ਕਰੀਮਪੁਰੀ ਦੇ ਹੱਥ ਮਜ਼ਬੂਤ ਕਰਾਂਗੇ।
ਇਹਦਾ ਮੇਰੇ ਨਾਲ ਬਸਪਾ ਦੇ ਸੀਨੀਅਰ ਆਗੂ ਰਾਮ ਸਰੂਪ ਸਰੋਏ- ਸਰੋਏ ਜੀ, ਜਿਨ੍ਹਾਂ ਨੇ ਦੱਸਿਆ ਕਿ ਅੱਪਰਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਆ, ਇੱਥੇ ਬਸਪਾ ਦੀ ਬੈਲਟ ਆ। ਪਹਿਲਾਂ ਵਿਨੇ ਅੱਪਰਾ ਜਿਹੜੇ ਸਰਪੰਚ ਆ, ਇਹਨਾਂ ਦੇ ਬ੍ਰਦਰ ਆ ਜਿਹੜੇ ਕੈਂਡੀਡੇਟ ਜ਼ਿਲ੍ਹਾ ਪ੍ਰੀਸ਼ਦ ਦੇ, ਉਹ ਪਹਿਲਾਂ ਵੱਡੇ ਮਾਰਜਨ ਨਾਲ ਇੱਥੋਂ ਜਿੱਤ ਚੁੱਕੇ ਆ ਤੇ ਇਹਨਾਂ ਦਾ ਦਾਅਵਾ ਹੈ ਕਿ ਬਹੁਜਨ ਸਮਾਜ ਪਾਰਟੀ ਸਤਾਰਾਂ ਦਸੰਬਰ ਨੂੰ ਇੱਕ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਆ ਅੱਪਰਾ, ਉਹ ਤੋਂ ਵੱਡੀ ਜਿੱਤ ਪ੍ਰਾਪਤ ਕਰੇਗੀ। Chetna Channel ਲਈ ਪ੍ਰਦੀਪ ਰਾਜਾ।